ਕਰਦਾ ਗੁਰਜੀਤ ਸਿੰਘ ਫੌਜੀ ਸੰਗਤਾਂ ਨੂੰ ਸੰਬੋਧਨ ਕਰਨਗੇ।
ਹਾਂਜੀ ਵਾਹਿਗੁਰੂ, ਕਰੋ ਬੇਨਤੀ।
ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਉਰਾਂ ਪਰਾਂ ਬੈਠੇ ਨੇ ਪੰਡਾਲ ਦੇ ਵਿੱਚ ਆ ਜਾਓ। ਗੱਲਾਂ ਚਾਰ ਹੀ ਕਰਨੀਆਂ ਨੇ, ਜ਼ਿਆਦਾ ਸਮਾਂ ਤੁਹਾਡਾ ਖਰਾਬ ਨਹੀਂ ਕਰਨਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਅੱਜ ਦੁਨੀਆ ਤੇ ਝੂਠ ਪ੍ਰਧਾਨ ਹੈ, ਇਹ ਆਪਾਂ ਨੂੰ ਸਭ ਨੂੰ ਸਮਝਣਾ ਪਊਗਾ। ਜਦੋਂ ਆਪਾਂ ਕੋਈ ਸੱਚਾਈ ਦੀ ਲੜਾਈ ਲੜਦੇ ਆ ਤਾਂ ਝੂਠ ਪ੍ਰਧਾਨ ਆਪਣੇ ਤੰਤਰ ਵਰਤ ਕੇ ਸੱਚ ਨੂੰ ਬਦਨਾਮ ਕਰਨ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਉਸ ਝੂਠ ਨੂੰ ਪਤਾ ਨਹੀਂ ਹੁੰਦਾ ਵੀ ਇਹ ਸੱਚ ਦੀ ਤਾਕਤ ਕਿੰਨੀ ਜ਼ਿਆਦਾ ਹੈ। ਸਮਾਂ ਥੋੜਾ ਜ਼ਰੂਰ ਲੱਗਦਾ ਹੈ, ਲੇਕਿਨ ਸੱਚ ਝੂਠ ਦੀ ਛਾਤੀ ਪਾੜ ਕੇ ਨਿਕਲ ਆਉਂਦਾ। ਇਸ ਮੋਰਚੇ ਦੇ ਵਿੱਚ ਬਹੁਤ ਜ਼ਿਆਦਾ ਝੂਠ ਪ੍ਰਚਾਰ ਕੀਤਾ ਜਾ ਰਿਹਾ ਹੈ। ਬਹੁਤੇ ਸਰਕਾਰੀ ਤੰਤਰ ਲੱਗੇ ਹੋਏ ਨੇ ਵੀ ਇਹ ਸ਼ਾਮ ਨੂੰ ਟਾਵਰ ਤੋਂ ਉਤਰਦਾ ਤੇ ਰਾਤ ਨੂੰ ਆਪਦਾ ਆਰਾਮ ਕਰਕੇ, ਸਵੇਰੇ ਇਸ਼ਨਾਨ ਕਰਕੇ, ਲੰਗਰ ਪਾਣੀ ਛਕ ਕੇ ਸਵੇਰ ਨੂੰ ਫੇਰ ਚੜ ਜਾਂਦਾ। ਕੋਈ ਗੱਲ ਨਹੀਂ ਭਾਈ, ਸੋਡੀ ਸੋਚ ਸੋਨੂੰ ਮੁਬਾਰਕ। ਅਸੀਂ ਆਪਣੇ ਗੁਰੂ ਨੂੰ ਸੱਚਾ ਪਿਆਰ ਕਰਨ ਵਾਲੇ ਹਾਂ, ਦੋਗਲੇ ਨਹੀਂ ਹੈਗੇ। ਜੇ ਅਸੀਂ ਗਲਤ ਕਰਾਂਗੇ ਤਾਂ ਸਾਡਾ ਵੀ ਕਾਲੇ ਅੱਖਰਾਂ ਦੇ ਵਿੱਚ ਨਾਮ ਲਿਖਿਆ ਜਾਏਗਾ। ਤਾਂ ਬਹੁਤੇ ਕਹਿੰਦੇ ਨੇ ਵੀ ਗੁਰਜੀਤ ਸਿੰਘ ਫੌਜੀ ਦੇ ਸਿਰ ਕਰਜ਼ਾ ਬਹੁਤ ਜ਼ਿਆਦਾ ਚੜ ਗਿਆ, ਤਾਂ ਕਰਕੇ ਉਹ ਟਾਵਰ ਤੇ ਚੜ ਗਿਆ। ਇਹ ਤੁਹਾਡੀ ਗੱਲ ਸੱਚੀ ਹੈ, ਕਿਉਂਕਿ ਮੇਰੇ ਗੁਰੂ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਮੇਰੇ ਸਿਰ ਬਹੁਤ ਜ਼ਿਆਦਾ ਕਰਜ਼ਾ ਚੜਿਆ ਹੋਇਆ, ਜਿਹੜਾ ਮੈਂ ਤਾਰਨ ਵਾਸਤੇ ਇਸ ਟਾਵਰ ਦੇ ਉੱਤੇ ਚੜ ਗਿਆ।
ਤੇ ਇੱਕ ਝੂਠ ਹੋਰ ਪ੍ਰਚਾਰ ਕੀਤਾ ਜਾ ਰਿਹਾ ਹੈ ਵੀ ਇਹ ਧਨ ਦੌਲਤ ਇਕੱਠੀ ਕਰਨ ਵਾਸਤੇ ਟਾਵਰ ਦੇ ਉੱਤੇ ਚੜ੍ਹ ਗਿਆ। ਉਹ ਸੋਚ ਵੀ ਤੁਹਾਨੂੰ ਮੁਬਾਰਕ, ਜਿਹੜਾ ਧਨ ਦੌਲਤ ਇੱਥੇ ਮੈਂ ਇਕੱਠਾ ਕਰ ਰਿਹਾ, ਉਹਦੇ ਵਾਸਤੇ ਸਿਰ ਵਾਰਨਾ ਪੈਂਦਾ ਪਹਿਲਾਂ। ਤਾਂ ਮੇਰੇ ਗੁਰੂ ਪਾਤਸ਼ਾਹ ਦੀ ਗੋਦ, ਨਾਮ, ਬਾਣੀ ਤੇ ਮੇਰੇ ਦਾਤਾ ਜੀ ਦਾ ਥਾਪੜਾ, ਇਹ ਖਜ਼ਾਨਾ ਮੈਨੂੰ ਭਰਪੂਰ ਮਿਲ ਰਿਹਾ, ਜਿਹਤੋਂ ਲੱਖਾਂ ਕਰੋੜਾਂ ਦੁਨੀਆ ਤਰਸਦੀ ਹੈ। ਮੇਰੇ ਦਾਤਾ ਜੀ ਕਹਿੰਦੇ ਨੇ, ਸੱਚਾ ਪਿਆਰ ਕਰੋ ਭਾਈ, ਮੈਂ ਤੁਹਾਡੇ ਅੰਗ ਸੰਗ ਸਹਾਈ ਹਾਂ। ਤਾਂ ਮੈਂ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਇੱਕ ਗੱਲ ਦੱਸਣੀ ਚਾਹੁੰਦਾ। ਕੁਛ ਸਿੰਘ ਮੈਨੂੰ ਕਹਿੰਦੇ ਵੀ ਖਾਲਸਾ ਜੀ, ਥੋੜ੍ਹਾ ਜਿਹਾ ਠੰਡਾ ਬੋਲਿਆ ਕਰੋ, ਨਰਮ ਬੋਲਿਆ ਕਰੋ, ਕਿਉਂਕਿ ਕਈਆਂ ਨੂੰ ਕੌੜਾ ਲੱਗਦਾ ਹੈ। ਉਹ ਭਾਈ, ਇਹ ਸੱਚ ਕੌੜਾ ਹੈ, ਇਹ ਹਰੇਕ ਦੇ ਹਾਜ਼ਮ ਨਹੀਂ ਆਉਂਦਾ। ਜਿਹੜੀ ਸ਼ਕਤੀ ਮੈਨੂੰ ਇੱਥੇ ਲਈ ਬੈਠੀ ਹੈ, ਉਹ ਸੱਚ ਦੀ ਸ਼ਕਤੀ ਹੈ। ਤਾਂ ਮੈਂ ਕਦੇ ਵੀ ਝੂਠ ਦਾ ਸਹਾਰਾ ਨਹੀਂ ਲਵਾਂਗਾ, ਸੱਚ ਤੇ ਪਹਿਰਾ ਦਵਾਂਗਾ ਤੇ ਸੱਚ ਪਿੱਛੇ ਮਰਾਂਗਾ। ਤੇ ਆਪਣੇ ਬਾਜਾਂ ਵਾਲੇ ਪਿਤਾ ਦਾ ਆਪਣੇ ਸਾਰੇ ਸਿੱਖਾਂ ਤੇ ਹੀ ਬਹੁਤ ਵੱਡਾ ਕਰਜ਼ ਹੈ। ਜਿੰਨੇ ਵੀ ਇਸ ਮੋਰਚੇ ਦੇ ਵਿੱਚ ਹਿੱਸਾ ਬਣ ਰਹੇ ਨੇ ਜਾਗਦੀਆਂ ਜ਼ਮੀਰਾਂ ਵਾਲੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕਰਜ਼ੇ ਦਾ ਵਿਆਜ ਲਾਹ ਰਹੇ ਹੋ। ਤਾਂ ਬਾਜਾਂ ਵਾਲੇ ਪਿਤਾ ਜੀ ਇਸ ਟਾਈਮ ਬਹੁਤ ਗੁੱਸੇ ਨੇ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੋਵੇ ਤਾਂ ਗੁਰੂ ਦੇ ਸਿੱਖ ਘਰਾਂ ਦੇ ਵਿੱਚ, ਰਜਾਈਆਂ ਦੇ ਵਿੱਚ ਸੁੱਤੇ ਚੰਗੇ ਨਹੀਂ ਲੱਗਦੇ। ਜੇ ਸੱਚ ਦੀ ਲੜਾਈ ਗੁਰੂ ਸਾਹਿਬ ਨੇ ਨਾ ਆਪਾਂ ਨੂੰ ਲੜਨਾ ਸਿਖਾਇਆ ਹੁੰਦਾ ਤਾਂ ਆਪਣੇ ਸਾਹਿਬਜ਼ਾਦੇ ਹੱਥੀਂ ਭੇਜ ਕੇ ਸ਼ਹੀਦ ਨਾ ਕਰਾਉਂਦੇ।
ਐਡਾ ਮਹਾਨ ਇਤਿਹਾਸ ਗੁਰੂ ਦਾ, ਉਹਨੂੰ ਦੇਖ ਕੇ ਆਪਾਂ ਕਿਵੇਂ ਘਰਾਂ ਦੇ ਵਿੱਚ ਲੁੱਕ ਕੇ ਰਹਿ ਸਕਦੇ ਹਾਂ? ਤਾਂ ਮੈਂ ਤਾਂ ਬਹੁਤਾ ਨਾ ਬੋਲਦੇ ਹੋਏ ਇੰਨਾ ਹੀ ਕਹਿਣਾ ਚਾਹੁੰਦਾ ਵੀ ਮੈਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕਰਜ਼ ਮਰ ਕੇ ਵੀ ਉਤਾਰ ਨਹੀਂ ਸਕਦਾ। ਤਾਂ ਮੈਨੂੰ ਵਿਸ਼ਵਾਸ ਇੰਨਾ ਜ਼ਿਆਦਾ ਵੀ ਧਰਤੀ ਵੀ ਪਲਟਾ ਖਾ ਜਾਏ ਤਾਂ ਵੀ ਮੈਂ ਡੋਲਦਾ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਦਾ ਸਿੱਖ ਉਹੀ ਹੈ ਜਿਹੜਾ ਆਪਦੇ ਪਿਤਾ ਤੇ ਗੁਰੂ ਤੇ ਭਰੋਸਾ ਰੱਖੇ। ਆ ਬਾਬਾ ਜੀ ਪਹਿਲਾਂ ਸੁਣਾ ਕੇ ਹਟੇ ਨੇ, ਬਾਬਾ ਬਿਧੀ ਚੰਦ ਜਦੋਂ ਬਲਦੀ ਭੱਠ ਦੇ ਵਿੱਚ ਗੁਰੂ ਦਾ ਓਟ ਆਸਰਾ ਲੈ ਕੇ ਬਹਿ ਗਏ, ਤਾਂ ਉਸ ਗੁਰੂ ਨੇ ਉਸ ਸਿੱਖ ਦੀ ਲਾਜ ਰੱਖੀ, ਉਹਦੇ ਭਰੋਸੇ ਦੀ ਲਾਜ ਰੱਖੀ। ਤਾਂ ਅੱਜ ਵੀ ਬਾਜਾਂ ਵਾਲਾ ਪਿਤਾ ਆਪਦੇ ਪੁੱਤ ਦੀ ਲਾਜ ਰੱਖੂਗਾ। ਇਹ ਮੋਰਚਾ ਫਤਿਹ ਹੋਊਗਾ। ਇਹ ਮੋਰਚਾ ਬਾਜਾਂ ਵਾਲੇ ਪਿਤਾ ਨੇ ਆਪ ਲਵਾਇਆ। ਮੈਂ ਹਰ ਰੋਜ਼ ਦੋਏ ਟਾਈਮ ਆਪਦਾ ਨਿਤਨੇਮ ਕਰਕੇ ਇਹੀ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਜੀ, ਮੇਰੀ ਔਕਾਤ ਨਹੀਂ ਹੈ ਕੁਝ ਵੀ ਕਰਨ ਦੀ, ਜੋ ਕਰਾਉਣੇ ਹੋ ਤੁਸੀਂ ਕਰਾਉਣੇ ਹੋ, ਬਸ ਮੇਰਾ ਇੱਕ ਹੀ ਹੈ, ਮੈਂ ਆਪਣਾ ਸੀਸ ਤੁਹਾਨੂੰ ਭੇਟ ਕਰਤਾ, ਤਾਂ ਹੁਣ ਜੋ ਵੀ ਕਰਨਾ ਤੁਸੀਂ ਕਰਨਾ। ਤਾਂ ਆਪਾਂ ਇਸ ਚੀਜ਼ ਵੱਲ ਵੀ ਨਹੀਂ ਜਾਣਾ ਵੀ ਸੰਗਤ ਬਹੁਤ ਘੱਟ ਆ ਰਹੀ ਹੈ। ਕੋਈ ਗੱਲ ਨਹੀਂ, ਆਪਾਂ ਨੂੰ ਆਪਣੇ ਪਿਤਾ ਤੇ ਭਰੋਸਾ ਹੈ। ਜੇ ਅੱਜ 100 ਦੀ ਗਿਣਤੀ ਹੈ, ਕੱਲ੍ਹ ਨੂੰ ਲੱਖਾਂ ਦੀ ਗਿਣਤੀ ਹੋਊਗੀ। ਇਹ ਸਮਾਂ ਲੱਗਦਾ, ਕਿਉਂਕਿ ਲੋਕ ਗੁਰੂ ਤੋਂ ਬੇਮੁਖ ਹੋਏ ਪਏ ਐ, ਦੇਹਾਂ ਪੂਜਣ ਤੇ ਲੱਗੇ ਹੋਏ ਨੇ, ਦੇਹਾਂ ਪੂਜਣ ਤੇ। ਬਹੁਤੇ ਹੰਕਾਰ ਦੇ ਵਿੱਚ ਹੀ ਫਿਰੀ ਜਾਂਦੇ ਐ, ਕਿਉਂਕਿ ਉਹਨਾਂ ਨੂੰ ਮੌਤ ਦਾ ਭੈ ਨਹੀਂ, ਗੁਰੂ ਦਾ ਭੈ ਨਹੀਂ। ਜਿਹਨੂੰ ਮੌਤ ਯਾਦ ਨਹੀਂ, ਗੁਰੂ ਦਾ ਭੈ ਨਹੀਂ, ਉਹ ਕਦੇ ਵੀ ਸਿੱਖ ਨਹੀਂ ਕਹਾ ਸਕਦਾ।
ਜਿਹੜਾ ਹਰ ਟਾਈਮ ਗੁਰੂ ਦੇ ਭੈ 'ਚ ਰਹੇ, ਮੌਤ ਨੂੰ ਡਰਾਵੇ, ਮੌਤ ਨੂੰ ਮਨ ਦੇ ਵਿੱਚੋਂ ਕੱਢ ਦੇ, ਉਹ ਗੁਰੂ ਦਾ ਸਿੱਖ ਹੈ। ਉਹਨੂੰ ਗੁਰੂ ਸਾਹਿਬ ਪਿਆਰ ਕਰਦੇ ਐ, ਉਹਨੂੰ ਨਹੀਂ ਕਰਦੇ ਜਿਹੜਾ ਮਾਇਆ ਇਕੱਠੀ ਕਰਨ ਤੇ ਲੱਗਿਆ ਹੋਇਆ, ਜਿਹੜਾ ਲੋਕਾਂ ਨੂੰ ਮੂਰਖ ਬਣਾਉਣ ਤੇ ਲੱਗਿਆ ਹੋਇਆ। ਉਹ ਬਖਸ਼ਦੇ ਨਹੀਂ। ਨਾ ਤਾਂ ਬਾਜਾਂ ਵਾਲੇ ਪਿਤਾ ਨੇ ਉਦੋਂ ਬਖਸ਼ਿਆ, ਨਾ ਅੱਜ ਬਖਸ਼ਣਗੇ ਗੱਦਾਰਾਂ ਨੂੰ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਰੁਕਵਾ ਸਕੇ ਤਾਂ ਆਉਣ ਵਾਲਾ ਸਮਾਂ ਬਹੁਤ ਗੰਭੀਰ ਆਉਣਾ। ਮੈਂ ਆਪਣਾ ਫਰਜ਼ ਨਿਭਾ ਕੇ ਜਦੋਂ ਵੀ ਗੁਰੂ ਸਾਹਿਬ ਹੁਕਮ ਕਰਨ, ਮੈਂ ਇਸ ਸੰਸਾਰ ਤੋਂ ਚਲੇ ਜਾਣਾ। ਮੈਂ ਆਪਦੀ ਜਾਨ ਲੁਕੋ ਕੇ ਨਹੀਂ ਰੱਖਣੀ, ਕਿਉਂਕਿ ਮੈਂ ਮੌਤ ਨੂੰ ਕਬੂਲ ਕਰਕੇ ਫੇਰ ਇੱਥੇ ਚੜ੍ਹਿਆ ਸੀ। ਤਾਂ ਬਾਜਾਂ ਵਾਲੇ ਪਿਤਾ ਜੀ ਜੋ ਚਾਹਣ ਉਹ ਥਾਪੜਾ ਦੇਣ। ਮੈਂ ਤਾਂ ਉਹਨਾਂ ਦੇ ਆਸਰੇ ਦੇ ਨਾਲ ਸਵਾਸ ਲੈ ਰਿਹਾ ਤੇ ਉਹਨਾਂ ਦੇ ਆਸਰੇ ਨਾਲ ਹੀ ਅੱਗੇ ਵਧਣਾ। ਬਾਕੀ ਗੁਰੂ ਪਿਆਰਿਓ, ਆਪਣਾ ਆਪਣਾ ਫਰਜ਼ ਸਮਝੋ। ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਮ ਦੇ ਸਿਰ ਕਰਜ਼ ਚਾੜ੍ਹਿਆ ਪਰਿਵਾਰ ਵਾਰ ਕੇ, ਉਹਦਾ ਵਿਆਜ ਤਾਂ ਲਾਹ ਲਓ। ਅੱਗੇ ਤੁਹਾਡੀ ਮਰਜ਼ੀ, ਆਉਣਾ ਨਾ ਆਉਣਾ, ਗੁਰੂ ਦਾ ਕਰਜ਼ ਸਮਝਣਾ ਨਾ ਸਮਝਣਾ। ਤਾਂ ਇੰਨਾ ਹੀ ਬੋਲਦੇ ਹੋਏ ਵਾਧੇ ਘਾਟੇ ਦੀ ਮਾਫੀ ਮੰਗਦਾ ਤੇ ਪੰਜ ਜੈਕਾਰੇ ਛੱਡਾਂਗੇ ਚੜ੍ਹਦੀ ਕਲਾ ਦੇ ਨਾਲ। ਜਿੰਨੀ ਮਰਜ਼ੀ ਠੰਡ ਹੋ ਜਾਏ, ਮੇਰਾ ਕੱਖ ਨਹੀਂ ਵਿਗਾੜ ਸਕਦੀ, ਕਿਉਂਕਿ ਬਾਜਾਂ ਵਾਲੇ ਪਿਤਾ ਦਾ ਥਾਪੜਾ ਮੈਨੂੰ। ਤਾਂ ਜੈਕਾਰੇ ਦਾ ਜਵਾਬ ਫਤਿਹ ਵਿੱਚ ਦਿਓ ਗੱਜ ਵੱਜ ਕੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਬਚਨ ਕਰਨਾ ਚਾਹੁੰਦਾ। ਬਹੁਤੇ ਸਿੰਘ ਮਨ ਤੇ ਵਜਨ ਨਾ ਪਾਉਣ ਵੀ ਜਿਹੜਾ ਇਹ ਗੁਰਜੀਤ ਸਿੰਘ ਬੈਠਿਆ ਕਿਤੇ ਡੋਲ ਜੂਗਾ। ਮੇਰੇ ਵਿੱਚ ਗੁਰੂ ਸਾਹਿਬ ਨੇ ਇੰਨੀ ਸ਼ਕਤੀ ਬਖਸ਼ ਰੱਖੀ ਹੈ, ਗੁਰੂ ਸਾਹਿਬ ਥਾਪੜਾ ਦੇਣ ਤਾਂ ਦਿੱਲੀ ਦਾ ਤਖਤ ਵੀ ਪੱਟ ਕੇ ਲਿਆ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਅੱਗੇ ਕੀ ਕਰਨਾ ਉਹ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦਾਸ ਕੋਲ